ਇਸ ਪੌੜੀ ਦੇ ਅੰਦਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਪੌੜੀ: ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਕਹਿੰਦੇ, ਹੇ ਪ੍ਰਭੂ, ਕੇਵਲ ਤੂੰ ਹੀ ਪੂਰਨ ਤੌਰ ਤੇ ਅਡੋਲ ਰਹਿਣ ਵਾਲਾ ਮਾਲਕ ਹੈ। ਇੱਕ ਪਰਮਾਤਮਾ ਹੀ ਹੈ ਜਿਹੜਾ ਅਡੋਲ ਹੈ, ਕਦੇ ਡੋਲਦਾ ਨਹੀਂ। ਮਨੁੱਖ ਆਮ ਡੋਲ ਜਾਂਦਾ ਜੀ, ਦੁੱਖ ਆ ਜੇ, ਚਿੰਤਾ ਆ ਜੇ, ਪਰੇਸ਼ਾਨੀ ਆ ਜੇ, ਕੋਈ ਗੱਲ ਹੋ ਜੇ, ਡੋਲ ਜਾਂਦਾ ਮਨੁੱਖ। ਇੱਕ ਪਰਮਾਤਮਾ ਹੀ ਐਸਾ ਹੈ ਜਿਹੜਾ ਕਦੇ ਡੋਲਦਾ ਹੀ ਨਹੀਂ, ਅਡੋਲ ਹੈ। ਕਹਿੰਦੇ ਇੱਕ ਪਰਮਾਤਮਾ ਹੈ ਪੂਰਨ ਤੌਰ ਤੇ ਜਿਹੜਾ ਅਡੋਲ ਹੈ, ਪੂਰਨ ਤੌਰ ਤੇ ਖਿੜਾਓ ਵਿੱਚ ਹੈ, ਆਨੰਦ ਵਿੱਚ ਹੈ, ਬੇਪਰਵਾਹ ਹੈ, ਕੋਈ ਫਿਕਰ ਨਹੀਂ ਜੀ ਉਹਨੂੰ। ਹਾਲਾਂਕਿ ਸਾਰੇ ਸੰਸਾਰ ਨੂੰ ਚਲਾ ਰਿਹਾ, ਸਾਰੇ ਸੰਸਾਰ ਨੂੰ ਰਿਜ਼ਕ ਦੇ ਰਿਹਾ। ਮਨੁੱਖ ਨੂੰ ਪਰਿਵਾਰ ਵੀ ਸਾਂਭਣਾ ਹੋਵੇ ਨਾ ਤੇ ਕਿੰਨੀ ਚਿੰਤਾ ਲੈ ਜਾਂਦਾ ਹੈ ਜੀ, ਕਿੰਨੀ ਫਿਕਰਾਂ 'ਚ ਪੈ ਜਾਂਦਾ ਹੈ। ਪਰ ਪਰਮਾਤਮਾ ਸਾਰੇ ਜਗਤ ਨੂੰ, ਸਾਰੇ ਸੰਸਾਰ ਨੂੰ, ਜੀ ਜੰਤ ਨੂੰ ਪਾਲ ਰਿਹਾ। ਸਾਹਿਬ ਕਹਿੰਦੇ ਉਹ ਫਿਰ ਵੀ ਬੇਪਰਵਾਹ ਹੈ, ਅਡੋਲ ਹੈ, ਉਹਨੂੰ ਕੋਈ ਚਿੰਤਾ ਨਹੀਂ ਜੀ, ਕੋਈ ਟੈਨਸ਼ਨ ਨਹੀਂ। ਕਹਿੰਦੇ ਤੂੰ ਆਪ ਹੀ ਅਡੋਲਤਾ ਦੇ ਗੁਣ ਜਗਤ ਵਿੱਚ ਵਰਤਾਏ ਹੋਏ ਨੇ। ਸੱਚਾ ਸਾਹਿਬ ਏਕ ਤੂੰ, ਜਿਸ ਨੇ ਸੱਚੋ ਸੱਚ ਵਰਤਾਇਆ, ਉਸ ਪਰਮਾਤਮਾ ਨੇ ਆਪ ਹੀ ਅਡੋਲਤਾ ਦੇ ਗੁਣ ਜਗਤ ਵਿੱਚ ਵਰਤਾਏ ਨੇ। ਅਗਲੀ ਪੰਕਤੀ ਵੱਲ ਧਿਆਨ ਦਿਆ ਜੀ। ਜਿਸ ਤੂੰ ਦੇਹਿ ਤਿਸ ਮਿਲੈ ਸੱਚ, ਤਾ ਤਿਨੀ ਸੱਚ ਕਮਾਇਆ। ਹੁਣ ਇਹ ਅਡੋਲਤਾ ਦਾ ਗੁਣ ਕਿਹਨੂੰ ਮਿਲਦਾ ਹੈ ਜੀ? ਕਿਹਨੂੰ ਪ੍ਰਾਪਤ ਹੁੰਦਾ ਹੈ? ਇਹ ਬਖਸ਼ਿਸ਼ ਜਿਹੜੀ ਹੈ ਉਹ ਕਿਹਨੂੰ ਪ੍ਰਾਪਤ ਹੁੰਦੀ ਹੈ? ਕਹਿੰਦੇ ਜਿਸ ਨੂੰ ਉਹ ਆਪ ਦਿੰਦਾ ਹੈ। ਜਿਸ ਤੂੰ ਦੇਹਿ ਤਿਸ ਮਿਲੈ ਸੱਚ। ਕਹਿੰਦੇ ਜਿਨ੍ਹਾਂ ਦੀ ਝੋਲੀ 'ਚ ਤੂੰ ਇਹ ਪਾਉਣਾ ਏ ਸੱਚ, ਅਡੋਲਤਾ ਦੇ ਗੁਣ ਪਾਉਣਾ, ਉਹੀਓ ਪ੍ਰਾਪਤ ਕਰਦਾ ਹੈ। ਫਿਰ ਤਾਂ ਤਿੰਨੀ ਸੱਚ ਕਮਾਇਆ, ਉਹਨਾਂ ਨੇ ਇਸ ਸੱਚ ਦੀ ਕਮਾਈ ਕਰਕੇ ਆਪਣਾ ਜੀਵਨ ਵੀ ਖੜਾਓ ਚ ਕਰ ਲਿਆ। ਫਿਰ ਉਹਨਾਂ ਦੇ ਜੀਵਨ 'ਚ ਮੁਸੀਬਤਾਂ ਆਈਆਂ, ਦੁੱਖ ਆਏ, ਚਿੰਤਾਵਾਂ ਆਈਆਂ, ਉਹ ਫਿਰ ਵੀ ਅਡੋਲ ਰਹੇ, ਘਬਰੇ ਨਹੀਂ। ਜਿਹਨੂੰ ਇਹ ਦਾਤ ਬਖਸ਼ਦਾ ਗੁਰੂ। ਇਹ ਨਾਮ ਦੀ ਦਾਤ ਤਾਂ ਉਹਦੇ ਹੱਥ 'ਚ ਹੈ ਜੀ, ਪਰਮਾਤਮਾ ਦੇ।
ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ ਏ ਪਰਮਾਤਮਾ, ਉਹਨਾਂ ਨੂੰ ਇਹ ਦਾਤ ਮਿਲਦੀ ਹੈ। ਹੁਣ ਸਵਾਲ ਖੜਾ ਹੁੰਦਾ ਜੀ ਇੱਕ, ਸਮਝਿਓ ਵੀ ਉਹ ਬਖਸ਼ਿਸ਼ ਕਰਦਾ ਕਿੰਨਾ ਉੱਤੇ ਹੈ? ਬਖਸ਼ਿਸ਼ ਕਰੇਗਾ ਤੇ ਗੁਣ ਮਿਲੇਗਾ ਅਡੋਲਤਾ ਦਾ, ਨਾਮ ਦਾ ਗੁਣ ਮਿਲੇਗਾ, ਪਰ ਬਖਸ਼ਿਸ਼ ਕਿੰਨਾ ਉੱਤੇ ਕਰਦਾ ਹੈ? ਮੈਂ ਉਦਾਹਰਨ ਦੇ ਦੇਣਾ ਆਪ ਜੀ ਨੂੰ। ਘਰ ਦੇ ਵਿੱਚ ਪੁੱਤਰ ਲਾਇਕ ਹੋਵੇ ਨਾ, ਲਾਇਕ, ਤੇ ਪਿਓ ਚਾਹੁੰਦਾ ਫਿਰ ਮੇਰੀ ਜ਼ਮੀਨ, ਜਾਇਦਾਦ, ਕਾਰੋਬਾਰ, ਇਹ ਕੀਮਤੀ ਚੀਜ਼ਾਂ ਮੇਰਾ ਪੁੱਤਰ ਸਾਂਭ ਲਵੇ, ਕਿਉਂਕਿ ਲਾਇਕ ਹੈ ਜੀ, ਉਹ ਸਿਆਣਾ ਹੈ। ਤੇ ਲਾਇਕ ਪੁੱਤਰ ਕਦੋਂ ਬਣਦਾ ਆਪਣੇ ਪਿਤਾ ਦੀ ਨਿਗਾਹ 'ਚ? ਜਦੋਂ ਪਿਤਾ ਦੀ ਹਰ ਗੱਲ ਨੂੰ ਮੰਨਦਾ ਹੈ, ਇੱਕ ਇੱਕ ਗੱਲ ਨੂੰ ਆਪਣੇ ਜੀਵਨ 'ਚ ਢਾਲਦਾ, ਫਿਰ ਪਿਤਾ ਕਹਿੰਦਾ ਵੀ ਮੇਰਾ ਲਾਇਕ ਪੁੱਤਰ ਹੈ ਜੀ, ਤੇ ਮੇਰਾ ਜਿੰਨਾ ਕਾਰੋਬਾਰ ਹੈ, ਕੀਮਤੀ ਚੀਜ਼ਾਂ ਹੈ, ਮੈਂ ਇਹਦੀ ਝੋਲੀ 'ਚ ਪਾ ਦੇਣਾ ਬਸ, ਕਿਉਂਕਿ ਲਾਇਕ ਹੈ। ਜਦੋਂ ਅਸੀਂ ਗੁਰੂ ਦੇ ਲਾਇਕ ਸਿੱਖ ਬਣ ਗਏ, ਸੇਵਕ ਬਣ ਗਏ, ਤੇ ਲਾਇਕ ਸੇਵਕ ਕਦੋਂ ਬਣਾਂਗੇ ਜੀ? ਜੋ ਗੁਰ ਕਹੈ ਸੋਈ ਭਲ ਮਾਨੋ। ਜਦੋਂ ਇਹ ਅਪਣਾ ਲਿਆ, ਜੋ ਗੁਰੂ ਹੁਕਮ ਕਰਦਾ ਹੈ ਉਹਨੂੰ ਜੀਵਨ ਦੇ ਵਿੱਚ ਅਪਣਾ ਲੈਣਾ ਹੀ ਗੁਰੂ ਦਾ ਲਾਇਕ ਸਿੱਖ ਬਣਨਾ ਹੈ। ਤੇ ਜਦੋਂ ਗੁਰੂ ਦਾ ਲਾਇਕ ਸੇਵਕ ਬਣ ਗਏ, ਸਿੱਖ ਬਣ ਗਏ, ਫਿਰ ਗੁਰੂ ਕੀ ਕਰੇਗਾ? ਗੁਰੂ ਸਭ ਤੋਂ ਕੀਮਤੀ ਦਾਤ ਦੇਗਾ ਸਾਨੂੰ। ਤੇ ਗੁਰੂ ਕੋਲ ਕੀਮਤੀ ਦਾਤ ਕਿਹੜੀ ਹੈ ਜੀ? ਨਾਮ ਦੀ ਦਾਤ, ਸਿਮਰਨ ਦੀ ਦਾਤ, ਸਿੱਖੀ ਦੀ ਦਾਤ। ਫਿਰ ਉਹ ਸਾਡੀ ਝੋਲੀ 'ਚ ਪਾਏਗਾ। ਹੁਣ ਤੁਸੀਂ ਦੇਖੋ ਨਾ, ਗੁਰੂ ਨਾਨਕ ਦੇ, ਛੋਟੀ ਜਿਹੀ ਉਦਾਹਰਨ ਦੇਣ ਲੱਗਿਆ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਆਪਣੇ ਪੁੱਤਰਾਂ ਨਾਲੋਂ ਜ਼ਿਆਦਾ ਲਾਇਕ ਬਾਬਾ ਲਹਿਣਾ ਜੀ ਨੂੰ ਸਮਝਦੇ ਨੇ। ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਉਹਨਾਂ ਨਾਲੋਂ ਜ਼ਿਆਦਾ ਲਾਇਕ ਬਾਬਾ ਲਹਿਣਾ ਜੀ ਨੂੰ ਸਮਝ ਰਹੇ ਨੇ। ਕਿਉਂ? ਕਿਉਂਕਿ ਇੱਕ ਇੱਕ ਹੁਕਮ ਦੀ ਪਾਲਣਾ ਕਰ ਰਹੇ ਨੇ ਉਹ। ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਮਿੱਟੀ ਦਾ ਭਾਂਡਾ, ਮੈਂ ਇਹ ਉਦਾਹਰਨ ਦੇਣ ਲੱਗਿਆ ਤਾਂ ਕਿ ਗੱਲ ਸਮਝ ਚ ਆ ਜਾਏ, ਤੁਸੀਂ ਜਾਣੂ ਹੋ ਸਾਰੇ। ਮਿੱਟੀ ਦਾ ਭਾਂਡਾ ਜੀ ਤੇ ਉਹਦੇ ਚ ਦਹੀਂ ਸੀ। ਅੱਜ ਤਾਂ ਚਲੋ ਸ਼ੈਂਪੂ ਸਾਬਣ ਆ ਗਏ, ਪਹਿਲਾਂ ਦਹੀਂ ਨਾਲ ਸਿਰ ਨਾਲ ਨਹਾ ਲਿਆ ਕਰਦੇ ਸਨ। ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆ ਰਹੇ ਸੀ, ਬਾਬਾ ਲਹਿਣਾ ਜੀ ਵੀ ਨਾਲ ਹੈ, ਪੁੱਤਰ ਵੀ ਨਾਲ ਹੈ, ਸੰਗਤ ਵੀ। ਤੇ ਸਾਹਿਬ ਜੀ ਨੇ ਉਹ ਮਿੱਟੀ ਦਾ ਭਾਂਡਾ ਚਿੱਕੜ ਚ ਸੁੱਟਤਾ।
ਤੇ ਸਾਹਿਬ ਕਹਿੰਦੇ, ਸ਼੍ਰੀ ਚੰਦ ਪੁੱਤਰ, ਭਾਂਡਾ ਤਾਂ ਲੈ ਕੇ ਆਓ। ਗੱਲ ਇੱਥੇ ਹੁਕਮ ਮੰਨਣ ਦੀ ਹੈ ਜੀ, ਸਾਧਨ ਤਾਂ ਹੋਰ ਵੀ ਹੋਣਗੇ ਬੜੇ, ਭਾਂਡਾ ਨਵਾਂ ਵੀ ਆ ਜਾਏਗਾ। ਬਾਬਾ ਸ਼੍ਰੀ ਚੰਦ ਦਾ ਇਹੋ ਜਵਾਬ ਸੀ ਕਿ ਪਿਤਾ ਜੀ, ਜੇ ਚਿੱਕੜ 'ਚ ਡਿੱਗ ਗਿਆ ਤੇ ਪਿਆ ਰਹਿਣ ਦਿਓ, ਹੋਰ ਭਾਂਡੇ ਬਹੁਤ ਆਪਣੇ ਕੋਲ, ਜ਼ਰੂਰੀ ਥੋੜ੍ਹਾ ਹੀ ਚੱਕਣਾ ਹੈ। ਨਾਲੇ ਮੈਂ ਤੁਹਾਡਾ ਪੁੱਤਰ ਆ ਤੇ ਬਾਬਾ ਲਹਿਣਾ ਜੀ ਨੂੰ ਕਿਉਂ ਰੱਖਿਆ ਫਿਰ? ਹੋਰ ਸੇਵਕ ਕਿੰਨੇ ਹੈ, ਹੋਰ ਕਿਸੇ ਨੂੰ ਕਹਿ ਦੇ। ਬਾਬਾ ਸ਼੍ਰੀ ਚੰਦ ਜੀ ਨੂੰ ਆਖਿਆ, ਬਾਬਾ ਲਖਮੀ ਦਾਸ ਜੀ ਨੂੰ ਆਖਿਆ, ਉਹਨਾਂ ਨੇ ਵੀ ਉਹੀ ਜਵਾਬ ਦਿੱਤਾ ਜੋ ਸ਼੍ਰੀ ਚੰਦ ਜੀ ਨੇ ਦਿੱਤਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਿਰਫ ਇੰਨੇ ਬੋਲ ਆਖੇ, ਲਹਿਣਿਆ ਭੱਜ ਕੇ ਚਿੱਕੜ 'ਚ ਵੜ ਗਿਆ। ਉਹ ਜਿਹੜਾ ਭਾਂਡਾ ਸੀ ਨਾ ਮਿੱਟੀ ਦਾ, ਉਹਨੂੰ ਧੋ ਕੇ ਸਵਾਰ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਰੱਖਤਾ। ਹੁਣ ਗੱਲ ਉੱਥੇ ਹੁਕਮ ਮੰਨਣ ਦੀ ਹੈ ਜੀ। ਤੇ ਸਾਹਿਬ ਨੇ ਸਾਰੀ ਸੰਗਤ ਦੇ ਵਿੱਚੋਂ ਲਾਇਕ ਕਿਹਨੂੰ ਸਮਝਿਆ? ਬਾਬਾ ਲਹਿਣਾ ਜੀ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਪ੍ਰਵਾਨ ਹੀ ਉਦੋਂ ਹੈ ਜੀ ਜਦੋਂ ਅਸੀਂ ਹੁਕਮ ਨੂੰ ਮੰਨਾਂਗੇ। ਲਹਿਣੇ ਧਰਿਓਨ ਛਤਰ ਸਿਰ ਅਸਮਾਨ ਕਿਆੜਾ ਛਿਕਿਓਨ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੀ ਮੈਂ ਰਹਿਮਤ ਕੀਤੀ, ਬਾਬਾ ਲਹਿਣਾ ਜੀ ਦੇ ਸਿਰ ਤੇ ਛਤਰ ਝੁਲਾ ਦਿੱਤੇ ਤੇ ਉਹਨਾਂ ਦੀ ਸਿਫਤ ਆਸਮਾਨ ਤੱਕ ਪਹੁੰਚ ਗਈ। ਆਸਮਾਨ ਤੱਕ ਵਡਿਆਈਆਂ ਹੋਣੀਆਂ ਸ਼ੁਰੂ ਹੋ ਗਈਆਂ ਜੀ। ਲਹਿਣੇ ਧਰਿਓਨ ਛਤਰ ਸਿਰ ਅਸਮਾਨ ਕਿਆੜਾ ਛਿਕਿਓਨ, ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇਤੀ ਮਿਕਿਓਨ। ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੋ ਕੇ ਕਿਓਨ, ਜਸ ਦੋਸ ਤਾ ਲਹਿਣਾ ਟਿਕਿਓਨ। ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਦੀ ਵਾਰ ਹੈ। ਸਿੱਖਾਂ ਪੁੱਤਰਾਂ ਘੋਖ ਕੈ, ਕਹਿੰਦੇ ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਵੀ ਘੋਖਿਆ, ਪੁੱਤਰਾਂ ਨੂੰ ਵੀ ਘੋਖਿਆ, ਪਰ ਛਤਰ ਕਿਹਨੂੰ ਦਿੱਤਾ? ਬਾਬਾ ਲਹਿਣਾ ਜੀ ਨੂੰ। ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੋ ਕੇ ਕਿਉਂ, ਜਸ ਦੋਸ ਤਾਂ ਲਹਿਣਾ ਟਿਕਿਓਨ। ਸਾਰਿਆਂ ਨੂੰ ਵਿਚਾਰ ਕੇ ਘੋਖ ਕੇ ਛਤਰ ਬਾਬਾ ਲਹਿਣਾ ਜੀ ਦੇ ਸਿਰ ਤੇ ਟਿਕਾਤਾ, ਕਿਉਂਕਿ ਲਾਇਕ ਸੀ ਉਹ। ਇਸ ਲਈ ਮੈਂ ਜਿਹੜੀ ਬੇਨਤੀ ਕਰ ਰਿਹਾ ਜੀ ਆਪ ਜੀ ਨੂੰ, ਵੀ ਗੁਰੂ ਦੇ ਲਾਇਕ ਪੁੱਤਰ ਜਾਂ ਲਾਇਕ ਸਿੱਖ ਉਹੀਓ ਬਣਦੇ ਜੋ ਗੁਰੂ ਦਾ ਹੁਕਮ ਮੰਨ ਲੈਂਦੇ ਨੇ। ਤੇ ਜਦੋਂ ਹੁਕਮ ਮੰਨਦੇ ਨੇ, ਫਿਰ ਗੁਰੂ ਕੀ ਕਰਦਾ? ਫਿਰ ਕੀਮਤੀ ਦਾਤਾਂ ਦਿੰਦਾ, ਸਿੱਖੀ ਦੀ ਦਾਤ ਦਿੰਦਾ ਉਹਨੂੰ, ਨਾਮ ਦੀਆਂ ਦਾਤਾਂ ਦਿੰਦਾ। ਇਹ ਦਾਤ ਤਾਂ ਜਿਹੜੀ ਕੀਮਤੀ ਦਾਤ ਹੈ, ਜਿਹਦੀ ਲੋੜ ਹੈ, ਜ਼ਰੂਰਤ ਹੈ ਸਾਨੂੰ, ਇਹ ਤਾਂ ਗੁਰੂ ਦੇ ਹੱਥ 'ਚ ਹੈ ਜੀ। ਚਲੋ ਆਪਾਂ ਇੱਕ ਸ਼ਬਦ ਹੋਰ ਵਿਚਾਰ ਲਈਏ ਜੀ। ਗੁਰੂ ਦਾ ਲਾਇਕ ਸਿੱਖ ਕਿਵੇਂ ਬਣੀਏ ਆਪਾਂ? ਵੀ ਗੁਰੂ ਆਖ ਦੇਵੇ ਵੀ ਆ ਮੇਰਾ ਲਾਇਕ ਸਿੱਖ ਹੈ ਜੀ, ਮੈਂ ਕੀਮਤੀ ਦਾਤ ਤੈਨੂੰ ਦੇ ਦਿੱਤੀ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਇਹ ਮੇਰਾ ਲਾਇਕ ਸਿੱਖ ਹੈ ਬਾਬਾ ਲਹਿਣਾ, ਤੇ ਆ ਕੀਮਤੀ ਦਾਤ ਜਿਹੜੀ ਹੈ, ਆ ਸਮੁੱਚੀ ਬਾਣੀ ਜਿਹੜੀ ਹੈ, ਮੈਂ ਇਹਦੀ ਝੋਲੀ 'ਚ ਪਾ ਦੇਣੀ ਹੈ। ਕੀਮਤੀ ਦਾਤਾਂ ਸੀ ਜੀ। ਅਸੀਂ ਕਿਵੇਂ ਬਣੀਏ? ਸ਼ਬਦ ਤੁਹਾਨੂੰ ਕੰਠ ਵੀ ਹੋਵੇਗਾ, ਸਾਰਿਆਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ਬਦ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਆਹ ਤਰੀਕਾ ਹੈ ਜੀ ਗੁਰੂ ਦਾ ਲਾਇਕ ਸਿੱਖ ਬਣਨਾ। ਸਭ ਤੋਂ ਪਹਿਲੀ ਗੱਲ, ਅੰਮ੍ਰਿਤ ਵੇਲੇ ਖੜੇ ਹੋ ਕੇ ਨਾਮ ਧਿਆਉਣਾ। ਜੇ ਅੰਮ੍ਰਿਤ ਵੇਲਾ ਸਾਂਭਦੇ ਹਾਂ ਤਾਂ ਬਹੁਤ ਧੰਨਤਾ ਦੇ ਯੋਗ ਹੋ ਜੀ, ਜੇ ਨਹੀਂ ਤਾਂ ਅਰਦਾਸ ਕਰੋ, ਬੇਨਤੀ ਕਰੋ ਗੁਰੂ ਅੱਗੇ ਵੀ ਇਹ ਦਾਤ ਸਾਡੀ ਝੋਲੀ 'ਚ ਵੀ ਪਵੇ। ਬਹੁਤ ਕੀਮਤੀ ਦਾਤ ਹੈ ਜੀ ਅੰਮ੍ਰਿਤ ਵੇਲਾ, ਬਹੁਤ ਕੀਮਤੀ ਦਾਤ। ਸਾਹਿਬ ਜੀ ਕਹਿੰਦੇ ਜੇ ਗੁਰੂ ਦਾ ਅਸਲ ਸਿੱਖ ਬਣਨਾ ਹੈ ਤੇ ਫਿਰ ਆਹ ਚੀਜ਼ਾਂ ਧਾਰਨ ਕਰਨੀਆਂ ਪੈਣਗੀਆਂ। ਪਹਿਲਾ ਕੀ? ਅੰਮ੍ਰਿਤ ਵੇਲੇ ਖੜਾ ਹੋ ਕੇ ਨਾਮ ਜਪਣਾ। ਅੰਮ੍ਰਿਤ ਵੇਲੇ ਜਦੋਂ ਵੀ ਖੜੇ ਹੁੰਦੇ ਆ ਨਾ ਜੀ, ਆਪਣੀ ਸੁਰਤਾਂ ਨੂੰ ਭਟਕਾਉਣ ਤੋਂ ਪਹਿਲਾਂ ਹੀ ਤੁਹਾਡੇ ਮੁਖ 'ਚ ਜਪਜੀ ਸਾਹਿਬ ਜੇ ਕੰਠ ਹੈ, ਜਪਜੀ ਸਾਹਿਬ ਸ਼ੁਰੂ ਹੋ ਜੇ, ਜਾਂ ਸਿਮਰਨ ਸ਼ੁਰੂ ਹੋ ਜੇ, ਜਾਂ ਮੂਲ ਮੰਤਰ ਸ਼ੁਰੂ ਹੋ ਜੇ। ਉੱਠਦਿਆਂ ਸਾਰ ਹੀ ਸਾਡੀ ਸੁਰਤ ਇੱਧਰ ਉੱਧਰ ਨਾ ਜਾਵੇ। ਜਦੋਂ ਉੱਠਦਿਆਂ ਸਾਰ ਸਾਡੀ ਸੁਰਤ 'ਚ ਜਿਹੜੀ ਵਿਚਾਰ ਟਿਕ ਗਈ, ਉਹ ਸਾਰਾ ਦਿਨ ਘੁੰਮੀ ਜਾਣੀ ਹੈ, ਉਹ ਸਾਰਾ ਦਿਨ ਪਰੇਸ਼ਾਨ ਕਰੇਗੀ ਸਾਨੂੰ। ਬਸ ਨਾਮ ਚੱਲ ਪਵੇ ਉਸੇ ਸਮੇਂ ਹੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਉਦਮ ਕਰੇ ਖੜਾ ਹੁੰਦਾ, ਫਿਰ ਇਸ਼ਨਾਨ ਕਰੇ ਜੀ। ਫਿਰ ਅੰਮ੍ਰਿਤਸਰ ਨਹਾਉਣ ਦਾ ਭਾਵ ਕੀ ਹੈ ਜੀ? ਜਿਹੜਾ ਸਾਨੂੰ ਨੇਮ ਮਿਲਿਆ ਜੀ ਪੰਜ ਬਾਣੀਆਂ ਦਾ। ਸਰੀਰ ਦੀ ਗੱਲ, ਇਸ਼ਨਾਨ ਦੀ ਤਾਂ ਗੱਲ ਹੋ ਗਈ, ਇਸ਼ਨਾਨ ਕਰੈ ਫਿਰ ਅੰਮ੍ਰਿਤਸਰ ਨਹਾਵੈ। ਅੰਮ੍ਰਿਤਸਰ ਦਾ ਭਾਵ ਪੰਜ ਬਾਣੀਆਂ ਜਿਹੜੀ ਅੰਮ੍ਰਿਤ ਵਰਗੀਆਂ ਉਹਦੇ ਵਿੱਚ ਇਸ਼ਨਾਨ ਕਰੇ, ਮਨ ਦਾ ਇਸ਼ਨਾਨ।
ਫਿਰ ਉਹ ਇਸ਼ਨਾਨ ਕਰੇ, ਨੇਮ ਕਰੇ ਆਪਣਾ, ਫਿਰ ਗੁਰੂ ਜ਼ਰੂਰ ਆਖੇਗਾ ਜੀ ਸਾਨੂੰ ਲਾਇਕ ਸਿੱਖ ਹੈ, ਬਹੁਤ ਮੇਰਾ ਪਿਆਰਾ ਸਿੱਖ ਹੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਸਾਰੀਆਂ ਗੱਲਾਂ ਵਿੱਚ ਹੈ ਜੀ। ਫਿਰ ਇਹ ਨਹੀਂ ਕਹਿਣਾ ਵੀ ਨਿਤਨੇਮ ਕਰ ਲਿਆ ਤੇ ਉਸ ਤੋਂ ਬਾਅਦ ਬਸ ਨਾ, ਉਹਦੇ ਵਿੱਚ ਜਿਹੜੇ ਉਪਦੇਸ਼ ਛੁਪੇ ਹੈ ਨਾ, ਉਹਦੀ ਕਮਾਈ ਵੀ ਕਰਨੀ ਹੈ। ਪਾਪ ਤਾਂ ਤਾਂ ਉਤਰਨਗੇ ਜੀ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਸਾਰੇ ਪਾਪ ਜਿਹੜੇ ਨੇ, ਜਿਹੜੇ ਪਾਪਾਂ ਦਾ ਦੁੱਖ ਹੈ ਨਾ, ਉਹ ਸਭ ਲਹਿ ਜਾਣਗੇ ਜੇ ਉਹਦੀ ਉਪਦੇਸ਼ ਦੀ ਕਮਾਈ ਕਰ ਲਾਂਗੇ ਤਾਂ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਇਹ ਨਹੀਂ ਸੋਚਣਾ ਵੀ ਜੀ ਮੈਂ ਤਾਂ ਨਿਤਨੇਮ ਕਰ ਲਿਆ, ਹੁਣ ਕਾਹਦੀ ਬਾਣੀ ਪੜ੍ਹਨੀ, ਮੈਂ ਤਾਂ ਕਰ ਲਿਆ ਜੀ, ਨਹੀਂ ਮੈਂ ਤਾਂ ਜਪੁਜੀ ਸਾਹਿਬ ਪੜ੍ਹ ਲਿਆ ਜੀ, ਹੁਣ ਦੁਪਹਿਰ ਵੇਲੇ ਕਿਹੜੀ ਬਾਣੀ ਹੁੰਦੀ ਹੈ ਜੀ? ਇਹ ਭੁਲੇਖੇ ਗੱਲ ਹੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਕੰਮ ਕਾਜ ਵਿੱਚ ਵੀ ਜਾਂਦਿਆਂ ਨਾਮ ਨਹੀਂ ਭੁੱਲਣਾ ਸੀ। ਜੇ ਗੁਰਬਾਣੀ ਕੰਠ ਹੈ, ਸ਼ਬਦ ਕੰਠ ਹੈ, ਤੇ ਉਹ ਗਾਈਏ ਅਸੀਂ ਤੇ ਆਈਏ, ਪਰ ਵਿਸਾਰਨਾ ਨਹੀਂ ਹੈ, ਭੁੱਲਣਾ ਨਹੀਂ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥ ਪੈਰਾਂ ਨਾਲ ਕੰਮ ਕਰੀਏ, ਆ ਜਿਹੜਾ ਅੰਦਰ ਚਿੱਤ ਹੈ ਨਾ, ਇਹ ਨਾਮ 'ਚ ਜੁੜਿਆ ਹੋਣਾ ਚਾਹੀਦਾ ਬਸ, ਇਹ ਪ੍ਰਭੂ ਦੀ ਯਾਦ ਵਿੱਚ ਜੁੜਿਆ ਹੋਣਾ ਚਾਹੀਦਾ ਹੈ, ਫਿਰ ਆਨੰਦ ਹੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸੋ ਸਾਸ ਗਿਰਾਸ ਧਿਆਏ ਮੇਰਾ ਗੁਰਸਿੱਖ। ਸਾਹਿਬ ਜੀ ਕਹਿੰਦੇ ਜਿਹੜਾ ਸਾਸ ਗਿਰਾਸ ਧਿਆਵੇ, ਸੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਹੜਾ ਸਾਸ ਗਿਰਾਸ ਧਿਆਉਂਦਾ ਹੈ, ਉਹ ਗੁਰਸਿੱਖ ਗੁਰੂ ਦੇ ਮਨ ਨੂੰ ਬੜਾ ਚੰਗਾ ਲੱਗਦਾ ਹੈ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਾ ਨਾਮ ਜਪਾਵੈ।
ਸਾਹਿਬ ਕਹਿੰਦੇ ਠੀਕ ਹੈ, ਅੰਮ੍ਰਿਤ ਵੇਲਾ ਸਾਂਭ ਲਿਆ, ਇਸ਼ਨਾਨ ਪਾਣੀ ਕੀਤਾ, ਨਿਤਨੇਮ ਵੀ ਕਰ ਲਿਆ, ਫਿਰ ਉਹਦੀ ਕਮਾਈ ਵੀ ਕੀਤੀ ਤੂੰ, ਫਿਰ ਉਹਨੂੰ ਜੀਵਨ 'ਚ ਵੀ ਢਾਲਿਆ, ਕੰਮ ਕਾਜ ਕਰਦਿਆਂ ਵੀ ਨਾਮ ਨਾਲ ਜੁੜਿਆ ਰਿਹਾ। ਤੇ ਸਾਹਿਬ ਕਹਿੰਦੇ ਆਪਣੇ ਤੱਕ ਸੀਮਤ ਨਹੀਂ ਕਰਨਾ, ਹੋਰਾਂ ਨੂੰ ਵੀ ਦੱਸਣਾ ਹੈ। ਹੋਰਾਂ, ਤੁਸੀਂ ਇੱਕ ਵਾਰ ਕਵਿਤਾ ਹੈ ਭਾਈ ਗੁਰਦਾਸ ਜੀ ਦਾ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਜੇ ਤੁਸੀਂ ਇੱਕ ਜਣੇ ਨੂੰ ਵੀ ਗੁਰੂ ਦਾ ਸ਼ਬਦ ਸਿਖਾ ਦਿੰਦੇ ਹੋ ਨਾ, ਇੱਕ ਹੀ ਸ਼ਬਦ, ਸਿਰਫ ਇੱਕ ਸ਼ਬਦ, ਕਹਿੰਦੇ ਸਮਝ ਲਓ ਤੁਸੀਂ ਸੱਤ ਮੰਦਰ ਸੋਨੇ ਦੇ ਉਸਾਰ ਦਿੱਤੇ, ਇੰਨਾ ਪੁੰਨ ਮਿਲ ਜਾਣਾ ਤੁਹਾਨੂੰ। ਇੱਕ ਸ਼ਬਦ ਗੁਰਬਾਣੀ ਸਿਖਾਏ ਕਾ, ਇੱਕ ਸ਼ਬਦ ਵੀ ਸਿਖਾਤਾ ਨਾ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਜਿਵੇਂ ਸੱਤ ਮੰਦਰ ਸੋਨੇ ਦੇ ਉਸਾਰ ਤੇ, ਕਹਿੰਦੇ ਇੰਨਾ ਪੁੰਨ ਤੁਹਾਨੂੰ ਮਿਲ ਜਾਣਾ ਜੀ ਜੇ ਤੁਸੀਂ ਕਿਸੇ ਨੂੰ ਇੱਕ ਸ਼ਬਦ ਸਿਖਾ ਦਿੰਦੇ ਹੋ ਗੁਰਬਾਣੀ ਦਾ, ਇੰਨਾ ਪੁੰਨ ਸਾਡੀ ਝੋਲੀ 'ਚ ਪੈ ਜਾਣਾ ਹੈ। ਇਸ ਲਈ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਜਿਹੜਾ ਆਪ ਵੀ ਜਪਦਾ ਹੋਵੇ ਤੇ ਔਰਾਂ ਨੂੰ ਵੀ ਨਾਮ ਜਪਾਉਂਦਾ ਹੋਵੇ, ਕਹਿੰਦੇ ਗੁਰੂ ਨਾਨਕ ਉਹਨਾਂ ਦੀ ਧੂੜ ਮੰਗਦਾ ਜੀ, ਉਹਨਾਂ ਗੁਰਮੁਖ ਪਿਆਰਿਆਂ ਦੀ ਜਿਹੜੇ ਆਪ ਵੀ ਜਪਦੇ। ਸਾਹਿਬ ਕਹਿੰਦੇ ਇਹ ਗੁਣ ਹੈ ਤਾਂ ਗੁਰੂ ਦਾ ਬੜਾ ਪਿਆਰਾ ਸਿੱਖ ਹੈ, ਫਿਰ ਤਾਂ ਲਾਇਕ ਸਿੱਖ ਹੈ ਨਾ ਤੂੰ। ਫਿਰ ਗੁਰੂ ਨੇ ਕੀਮਤੀ ਦਾਤਾਂ ਸਾਡੀ ਝੋਲੀ 'ਚ ਪਾ ਦੇਣੀਆਂ ਨੇ। ਸਿੱਖੀ ਦੀ ਦਾਤ, ਅਡੋਲਤਾ ਦੀ ਦਾਤ, ਇਹ ਸਾਡੀ ਝੋਲੀ 'ਚ ਭਰ ਦੇਣੀ ਹੈ। ਇਸ ਲਈ ਸਾਹਿਬ ਜੀ ਨੇ ਆਖਿਆ, ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਇਸ ਜਗਤ ਵਿੱਚ ਤੂੰ ਹੀ ਇਕੱਲਾ ਹੈ ਜੀ ਜਿਹੜਾ ਅਡੋਲਤਾ ਵਿੱਚ ਰਹਿਣ ਵਾਲਾ ਹੈ, ਖਿੜਾਓ ਵਿੱਚ ਰਹਿਣ ਵਾਲਾ ਹੈ, ਬੇਪਰਵਾਹ ਹੈ। ਫਿਕਰ ਦੀਆਂ ਗੰਢਾਂ ਤਾਂ ਹਰ ਕੋਈ ਬੰਨ੍ਹੀ ਬੈਠਾ ਜੀ ਸੰਸਾਰ 'ਚ। ਕਿੰਦੇ ਕੋਲ ਫਿਕਰ ਨਹੀਂ ਹੈ, ਕਿੰਦੇ ਕੋਲ ਚਿੰਤਾ ਨਹੀਂ, ਪਰੇਸ਼ਾਨੀ ਨਹੀਂ, ਸਭ ਕੋਲ ਹੈ। ਇੱਕ ਪਰਮਾਤਮਾ ਹੈ ਜਿਹੜਾ ਬੇਪਰਵਾਹ ਹੈ। ਹੈਰਾਨਗੀ ਦੀ ਗੱਲ ਹੈ, ਆਰੰਭਤਾ ਤੋਂ ਬੇਨਤੀ ਕਰ ਚੁੱਕੇ ਹਾਂ ਜੀ, ਜਿਹੜਾ ਸਾਰੇ ਸੰਸਾਰ ਨੂੰ ਚਲਾ ਰਿਹਾ, ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਉਹਨੂੰ ਕੋਈ ਫਿਕਰ ਨਹੀਂ ਹੈ, ਕਿਸੇ ਪ੍ਰਕਾਰ ਦਾ ਚਿੰਤਾ ਨਹੀਂ ਹੈ।
ਇਹ ਗੁਣ ਸਾਹਿਬ ਕਹਿੰਦੇ ਤੈਨੂੰ ਵੀ ਮਿਲ ਸਕਦਾ ਹੈ। ਜਿਸ ਤੂੰ ਦੇਹੈ ਤਿਸ ਮਿਲੈ ਸੱਚ। ਬਸ ਜਿਹੜਾ ਉਹਨੂੰ ਚੰਗਾ ਲੱਗਦਾ ਹੈ ਉਹਦੀ ਝੋਲੀ 'ਚ ਪਾ ਦਿੰਦਾ ਬਸ। ਸੌਖਾ ਨਹੀਂ ਹੈ ਨਾ। ਭਾਈ ਮੰਝ ਜੀ ਵੀ ਕਹਿੰਦੇ ਸੀ, ਸਾਹਿਬ ਜੀ ਸਿੱਖੀ ਪਾ ਦਿਓ ਝੋਲੀ 'ਚ। ਸਾਹਿਬ ਕਹਿੰਦੇ ਇੰਨੀ ਸੌਖੀ ਹੈ ਨਹੀਂ ਸਿੱਖੀ ਜਿਹਨੇ ਸੌਖੇ ਤਰੀਕੇ ਨਾਲ ਮੰਗ ਲਈ ਹੈ ਤੂੰ। ਵਿਖੜੇ ਪੈਂਡੇ ਵੀ ਵੇਖਣੇ ਪੈ ਸਕਦੇ ਨੇ। ਜੇ ਉਹ ਝੋਲੀ 'ਚ ਸਿੱਖੀ ਪਾਉਂਦਾ ਹੈ ਨਾ, ਤਾਂ ਵਿਖੜਾ ਪੈਂਡਾ ਵੀ ਆ ਸਕਦਾ ਹੈ ਜੀ। ਜੇ ਅਡੋਲਤਾ ਦੀ ਦਾਤ ਉਹਨੇ ਪਾਈ ਹੈ ਤੇ ਫਿਰ ਉਹ ਵਿਖੜਾ ਪੈਂਡਾ ਵੀ ਆਏ। ਭਾਈ ਮੰਝ ਜੀ ਜਿਹੜੇ ਤੁਸੀਂ ਸਾਰੇ ਜਾਣਦੇ, ਸਭ ਕੁਝ ਚਲਾ ਗਿਆ ਜੀ ਸਿੱਖੀ ਧਾਰਨ ਕਰਨ ਤੋਂ ਬਾਅਦ, ਕੁਝ ਨਹੀਂ ਸੀ, ਪਰ ਡੋਲੇ ਨਹੀਂ ਉਹ। ਆਹੀ ਦਾਤ ਸੀ ਜਿਹੜੀ ਉਹਨਾਂ ਦੀ ਝੋਲੀ 'ਚ ਪਾਈ ਸਾਹਿਬ ਜੀ ਨੇ। ਖਿੰਨ ਮਾਤਰ ਵੀ ਨਹੀਂ ਡੋਲੇ ਜੀ। ਘਰ 'ਚ ਇੱਕ ਪ੍ਰਸ਼ਾਦੇ ਦਾ ਆਟਾ ਵੀ ਨਹੀਂ ਸੀ, ਪਰ ਗੁਰੂ ਦਾ ਪੱਲਾ ਛੱਡਿਆ ਨਹੀਂ। ਜਿਹੜੇ ਉਹਨੂੰ ਚੰਗੇ ਲੱਗਦੇ ਨੇ ਉਹਨੂੰ ਦਾਤ ਪਾ ਦਿੰਦਾ ਉਹ। ਜਿਸ ਤੂੰ ਦੇਹੈ ਤਿਸ ਮਿਲੈ ਸੱਚ, ਤਾਂ ਤਿਨੀ ਸੱਚ ਕਮਾਇਆ। ਫਿਰ ਉਹਨਾਂ ਨੇ ਉਸ ਸੱਚ ਦੀ ਕਮਾਈ ਕੀਤੀ, ਫਿਰ ਉਹਨਾਂ ਦਾ ਜੀਵਨ ਵੀ ਅਡੋਲ ਹੋ ਗਿਆ। ਫਿਰ ਜੋ ਮਰਜ਼ੀ ਹੋ ਜੇ ਜੀਵਨ 'ਚ, ਫਿਰ ਸ਼ੁਕਰਾਨਾ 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 ਹੀ ਕਰਦੇ ਰਹੇ ਬਸ। ਉਹ ਬਸ ਇੱਕੋ ਗੱਲ ਆਖਦੇ ਰਹੇ, ਤੇਰਾ ਕੀਆ ਮੀਠਾ ਲਾਗੈ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਕਹਿੰਦੇ ਜਿਸ ਨੂੰ ਸਤਿਗੁਰੂ ਮਿਲ ਪੈਂਦਾ ਹੈ ਨਾ, ਫਿਰ ਉਹਨਾਂ ਦੇ ਹਿਰਦੇ 'ਚ ਸੱਚ ਵਸ ਜਾਂਦਾ ਹੈ। ਸਾਨੂੰ ਸਭਨਾਂ ਨੂੰ ਸਤਿਗੁਰੂ ਮਿਲਿਆ ਜੀ। ਬਸ ਸਤਿਗੁਰੂ ਨੂੰ ਸੁਣਨ ਦੀ ਲੋੜ ਹੈ, ਸਤਿਗੁਰ ਦੀ ਬਾਤ ਮੰਨਣ ਦੀ ਲੋੜ ਹੈ ਬਸ। ਸਤਿਗੁਰੂ ਕੋਲ ਤਾਂ ਰੋਜ਼ ਬੈਠਦੇ ਹਾਂ ਅਸੀਂ, ਗੁਰੂ ਦੀ ਸੰਗਤ ਤਾਂ ਰੋਜ਼ ਕਰਦੇ ਹਾਂ ਜੀ। ਬਸ ਸਤਿਗੁਰੂ ਨੂੰ ਸੁਣਨਾ ਹੈ ਅਸੀਂ ਵੀ ਸਾਡਾ ਸਤਿਗੁਰੂ ਆਖਦਾ ਕੀ ਹੈ। ਸਤਿਗੁਰ ਮਿਲਿਆ ਸੱਚ ਪਾਇਆ, ਗੁਰੂ ਕੋਲ ਮਿਲੇਗਾ ਸੱਚ, ਨਾਮ ਬੰਦਗੀ। ਜਿਨ ਕੈ ਹਿਰਦੈ ਸੱਚ ਵਸਾਇਆ, ਉਹਨਾਂ ਦੇ ਹਿਰਦੇ 'ਚ ਸੱਚ ਦਾ ਵਾਸਾ ਹੋ ਜਾਂਦਾ ਹੈ। ਪਰ ਅਗਲੀ ਗੱਲ, ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ। ਕਹਿੰਦੇ ਜਿਹੜਾ ਮੂਰਖ ਮਨੁੱਖ ਹੈ ਨਾ, ਉਹ ਸੱਚ ਜਾਣਦਾ ਹੀ ਨਹੀਂ। ਸਾਕਤ ਹੈ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਕਹਿੰਦੇ ਉਹ ਜਾਣਦਾ ਹੀ ਨਹੀਂ ਰਸ ਜੀ, ਸਵਾਦ ਜਾਣਦਾ ਹੀ ਨਹੀਂ।
ਗੁਰੂ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ। ਫਿਰ ਉਹ ਕੀ ਕਰਦਾ ਹੈ? ਮਨਮੁਖੀ ਜਨਮ ਗਵਾਇਆ, ਸਾਰਾ ਜੀਵਨ ਵਿਅਰਥ ਗਵਾ ਲੈਂਦਾ ਹੈ। ਇਸ ਵਿੱਚ ਕੋਈ ਨਹੀਂ, ਜਪ ਲਾਂਗੇ ਨਾਮ ਜੀ, ਕੋਈ ਨਹੀਂ, ਪੜ੍ਹ ਲਾਂਗੇ ਬਾਣੀ, ਕਰ ਲਾਂਗੇ ਸਹਿਜ ਪਾਠ, ਫਿਰ ਕੀ ਹੋਇਆ, ਬੜਾ ਸਮਾਂ ਪਿਆ। ਇਹ ਵੀ ਤਾਂ ਭੁਲੇਖਾ ਹੈ ਜੀ ਮਨੁੱਖ ਦਾ, ਅਜੇ ਕੀ, ਅਜੇ ਬੜੀ ਜ਼ਿੰਦਗੀ ਪਈ। ਇਹ ਭੁਲੇਖੇ ਨਹੀਂ ਜੀ ਸਾਡੇ। ਕਿਸੇ ਮਨੁੱਖ ਨੂੰ ਆਪਣੀ ਜ਼ਿੰਦਗੀ ਦਾ ਨਹੀਂ ਪਤਾ ਜੀ ਕਦੋਂ ਥੰਮ ਜਾਣੀ ਹੈ, ਕਦੋਂ ਰੁਕ ਜਾਣੀ। ਇਹ ਤਾਂ ਭੁਲੇਖਾ ਲੈ ਕੇ ਬੈਠਾ ਮਨੁੱਖ। ਇਸ ਲਈ ਸਾਹਿਬ ਜੀ ਕਹਿੰਦੇ ਸੋਚਾਂ ਵਿੱਚ ਹੀ ਰਹਿ ਜਾਂਦਾ ਮਨੁੱਖ, ਜਪ ਲਾਂਗੇ ਨਾਮ, ਧਿਆ ਲਾਂਗੇ ਜੀ। ਸਾਹਿਬ ਕਹਿੰਦੇ ਉਹ ਰਸ ਹੀ ਨਹੀਂ ਜਾਣਦਾ, ਜੇ ਰਸ ਜਾਣਦਾ ਹੁੰਦਾ ਤੇ ਇਹ ਗੱਲ ਨਾ ਆਖਦਾ ਕੋਈ ਨਹੀਂ ਧਿਆ ਲਾਂਗੇ, ਜਪ ਲਾਂਗੇ, ਉਹ ਤਾਂ ਸਿੱਧਾ ਝੁੱਟਾ। ਮੂਰਖ ਸੱਚ ਨਾ ਜਾਣਨੀ, ਮੂਰਖ ਸੱਚ ਨਹੀਂ ਜਾਣਦਾ। ਮਨਮੁਖੀ ਜਨਮ, ਜਿਨ੍ਹਾਂ ਦਾ ਮਨ ਜਿਹੜਾ, ਜਿਨ੍ਹਾਂ ਦਾ ਮਨ ਸੰਸਾਰ ਵੱਲ ਹੈ, ਪਦਾਰਥਾਂ ਵੱਲ ਹੈ, ਉਹ ਫਿਰ ਜਪਜੀ ਸਾਹਿਬ ਦਾ ਰਸ ਨਹੀਂ ਜਾਣਦੇ, ਗੁਰੂ ਦੇ ਨਾਮ ਦਾ ਰਸ ਨਹੀਂ ਜਾਣਦੇ। ਫਿਰ ਸਾਹਿਬ ਜੀ ਇਹਨਾਂ ਬਾਬਤ ਕੀ ਕਹਿੰਦੇ? ਵਿੱਚ ਦੁਨੀਆ ਕਾਹੇ ਆਇਆ। ਕਹਿੰਦੇ ਫਿਰ ਕੀ ਫਾਇਦਾ ਹੋਇਆ ਤੇਰਾ ਦੁਨੀਆ ਵਿੱਚ ਆਉਣ ਦਾ, ਕੀ ਲਾਹਾ ਹੋਇਆ? ਅਸੀਂ ਬੱਚੇ ਨੂੰ ਸਕੂਲ ਭੇਜੀਏ ਲਗਾਤਾਰ ਸਾਲ, 2 ਸਾਲ, 3 ਸਾਲ, 4 ਸਾਲ, ਪਰ ਕੁਝ ਸਿੱਖਿਆ ਹੀ ਨਾ ਹੋਵੇ ਤਾਂ ਅਸੀਂ ਕੀ ਕਹਿੰਦੇ? ਕੀ ਫਾਇਦਾ ਤੇਰੇ ਸਕੂਲ ਜਾਣ ਦਾ? ਜੋ ਡਿਗਰੀ ਨਾ ਪ੍ਰਾਪਤ ਕੀਤੀ ਤੇ ਕਹਿੰਦੇ ਕੀ ਫਾਇਦਾ ਇੰਨੇ ਸਾਲ ਤੇਰਾ ਸਕੂਲ ਜਾਣ ਦਾ, ਤੂੰ ਤਾਂ ਸਮਾਂ ਹੀ ਖਰਾਬ ਕਰ ਲਿਆ। ਹੁਣ ਸੋਚ ਕੇ ਦੇਖੋ ਆਪਣੇ ਮਨਾਂ ਨੂੰ ਵੀ ਅਸੀਂ ਨਾਮ ਦੀ ਕਮਾਈ ਕਿੰਨੀ ਕੀਤੀ ਹੈ, ਬੰਦਗੀ ਦੀ ਕਮਾਈ ਕਿੰਨੀ ਕੁ ਕੀਤੀ ਹੈ। ਜੇ ਨਹੀਂ ਕੀਤੀ ਤਾਂ ਫਿਰ ਕੀ ਫਾਇਦਾ ਸੰਸਾਰ ਵਿੱਚ ਆਉਣ ਦਾ? ਮੈਂ ਸੋਚਦਾ ਵੀ ਇਹ ਤਾਂ ਸਵਾਲ ਹੋਣਾ ਸਾਡੇ ਵੀ ਤੈਨੂੰ ਸੰਸਾਰ 'ਚ ਭੇਜਿਆ, ਕਿੰਨਾ ਕੁ ਨਾਮ ਕਮਾਇਆ, ਕਿੰਨੀ ਕੁ ਬੰਦਗੀ ਕੀਤੀ। ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਜੇ ਨਾਮ ਨਹੀਂ ਜਪਿਆ ਹੋਏਗਾ, ਬੰਦਗੀ ਨਹੀਂ ਕੀਤੀ, ਤੇ ਸਾਹਿਬ ਨੇ ਕਹਿਣਾ ਕੀ ਫਾਇਦਾ ਫਿਰ ਸੰਸਾਰ ਵਿੱਚ ਜਾਣ ਦਾ, ਜੇ ਕੁਝ ਲੈ ਕੇ ਨਹੀਂ ਆਇਆ ਤੂੰ, ਨਾਮ ਦੀ ਕਮਾਈ, ਬੰਦਗੀ ਦੀ ਕਮਾਈ। ਇਸ ਲਈ ਵਿੱਚ ਦੁਨੀਆ ਕਾਹੇ ਆਇਆ, ਕੀ ਫਾਇਦਾ ਹੋਇਆ ਇਸ ਸੰਸਾਰ ਵਿੱਚ ਆਉਣ ਦਾ, ਕੀ ਲਾਭ ਹੋਇਆ ਤੈਨੂੰ? ਜਨਮ ਤਾਂ ਤੂੰ ਸਾਰਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਨਿੰਦਿਆ ਵਿੱਚ ਬਤੀਤ ਕਰ ਦਿੱਤਾ, ਫਿਰ ਫਾਇਦਾ ਕੀ ਹੋਇਆ? ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੌੜੀ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਉਹ ਸੱਚ, ਉਹ ਪਰਮਾਤਮਾ ਅਡੋਲ ਹੈ ਜੀ।
ਉਹਦੇ ਕੋਲੋਂ ਵੀ ਨਾਮ ਦੀ ਦਾਤ, ਬੰਦਗੀ ਦੀ ਦਾਤ ਮਿਲ ਜਾਏਗੀ, ਜਦੋਂ ਅਸੀਂ ਉਹਦੇ ਲਾਇਕ ਸਿੱਖ ਬਣ ਜਾਵਾਂਗੇ। ਜਦੋਂ ਉਹਦੇ ਪਿਆਰੇ ਸਿੱਖ ਬਣ ਜਾਵਾਂਗੇ, ਉਦੋਂ ਸਾਡੀ ਝੋਲੀ 'ਚ ਇਹ ਦਾਤ ਪੈ ਜਾਣੀ ਹੈ। ਹਿਰਦੇ ਦੇ ਅੰਦਰ ਨਾਮ ਵਸ ਜਾਣਾ ਹੈ। ਜਦੋਂ ਇੱਕ ਵਾਰੀ ਹਿਰਦੇ 'ਚ ਵਸ ਗਿਆ, ਫਿਰ ਨਹੀਂ ਨਿਕਲਣਾ। ਗੱਲ ਤਾਂ ਹਿਰਦੇ 'ਚ ਵਸਾਉਣ ਦੀ ਹੈ ਨਾਮ ਨੂੰ। ਜਿਸ ਦਿਨ ਹਿਰਦੇ 'ਚ ਵਸ ਗਿਆ, ਘਟ ਦੀਪਕ ਰਿਹਾ ਸਮਾਈ, ਫਿਰ ਹਮੇਸ਼ਾ ਲਈ ਦੀਪਕ ਜਗਦਾ ਰਹਿ ਜਾਣਾ, ਫਿਰ ਕਦੇ ਬੁਝਣਾ ਨਹੀਂ ਹੈ, ਫਿਰ ਇਹ ਨਹੀਂ ਬੁਝਣਾ। ਬਸ ਗੁਰੂ ਦੇ ਅਨੁਸਾਰ ਚੱਲੀਏ, ਗੁਰੂ ਜੋ ਹੁਕਮ ਕਰਦਾ ਹੈ ਉਹਨੂੰ ਅਸੀਂ ਜੀਵਨ 'ਚ ਮੰਨਣਾ ਕਰੀਏ, ਫਿਰ ਗੁਰੂ ਨੇ ਬਹੁਤ ਕੀਮਤੀ ਦਾਤ, ਨਾਮ ਦੀ ਦਾਤ ਜਿਹੜੀ ਹੈ ਉਹ ਸਾਡੀ ਝੋਲੀ ਪਾ ਦੇਣੀ ਹੈ, ਸਾਡੇ ਹਿਰਦੇ 'ਚ ਵਸਾ ਦੇਣੀ ਹੈ, ਜਿਹਦੇ ਨਾਲ ਸਾਡਾ ਲੋਕ ਵੀ ਸਵਰ ਜਾਣਾ ਹੈ ਤੇ ਪਰਲੋਕ ਵੀ ਸਵਰ ਜਾਣਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ, ਜਿਹੜੀ ਸਮੂਹ ਸਾਧ ਸੰਗਤ।